ਫਿਲੋਰ ਗੜਾ ਰੋਡ ਤੇ ਇੱਕ ਕਬੂਤਰ ਚਾਇਨਾ ਡੋਰ ਵਿੱਚ ਫਸ ਕੇ ਘੰਟੀਆਂ ਬੰਦੀ 50 ਫੁੱਟ ਦੀ ਉਚਾਈ ਤੇ ਜ਼ਿੰਦਗੀ ਔਰ ਮੋਤ ਨਾਲ ਲੜਦਾ ਰਿਹਾ। ਉੱਥੇ ਰੇਹੜੀ ਫੜੀ ਵਾਲੀਆਂ ਨੇ ਇਸ ਕਬੂਤਰ ਨੂੰ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਚਾਈ ਜ਼ਿਆਦਾ ਹੋਣ ਕਰਕੇ ਉਹਨਾਂ ਦੀ ਕੋਈ ਵਾਹ ਪੇਸ਼ ਨਹੀਂ ਚੱਲੀ। ਮੌਕੇ ਤੇ ਮਨਜੀਤ ਬੇਕਰੀ ਦੇ ਮਾਲਕ ਮੱਤਵਿੰਦਰ ਸਿੰਘ ਸੋਨੂੰ ਨੇ ਮੀਡੀਆ ਕਰਮਚਾਰੀ ਪ੍ਰਭ ਪਾਲ ਨੂੰ ਫੋਨ ਤੇ ਇਸ ਘਟਨਾ ਦੀ ਜਾਣਕਾਰੀ ਦਿੱਤੀ, ਜਿਸ ਨੇ ਮੌਕੇ ਤੇ ਜਾ ਕੇ ਫਿਲੋਰ ਫਾਇਰ ਬ੍ਰਿਗੇਡ ਦੇ ਇੰਚਾਰਜ ASI Charanjit Singh ਨੂੰ ਫੋਨ ਤੇ ਫਾਇਰ ਬ੍ਰਿਗੇਡ ਦੀ ਗੱਡੀ ਭੇਜਣ ਲਈ ਫੋਨ ਕੀਤਾ, ਜਿਨ੍ਹਾਂ ਨੇ ਕੁਝ ਹੀ ਮਿੰਟਾਂ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਅਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਭੇਜੇ, ਜਿਨ੍ਹਾਂ ਨੇ ਕਾਫੀ ਜੱਦੋ-ਜਹਿਦ ਤੋਂ ਬਾਅਦ ਇਸ ਪੰਛੀ ਦੀ ਜਾਨ ਬਚਾਈ। ਜ਼ਖਮੀ ਪੰਛੀ ਨੂੰ ਮੱਤਵਿੰਦਰ ਸਿੰਘ ਸੋਨੂੰ ਉਸ ਦਾ ਇਲਾਜ ਕਰਵਾਉਣ ਲਈ ਆਪਣੇ ਨਾਲ ਲੈ ਗਏ, ਕਿਉਂਕਿ ਪੰਛੀ ਕਾਫੀ ਜ਼ਖਮੀ ਹੋ ਚੁੱਕਾ ਸੀ। ਇੱਥੇ ਉਹਨਾਂ ਲੋਕਾਂ ਨੂੰ ਲੱਖ ਲਾਨਤ ਹੈ, ਜੋ ਚੰਦ ਰੁਪਈਆਂ ਖਾਤਰ ਇਹ ਪਾਬੰਦੀ ਸ਼ੁਦਾ ਚਾਇਨਾ ਡੋਰ ਵੇਚ ਕੇ ਪੰਛੀਆਂ ਅਤੇ ਇਨਸਾਨਾਂ ਦੀਆਂ ਜ਼ਿੰਦਗੀਆਂ ਨਾਲ ਖਲਵਾੜ ਕਰਦੇ ਨੇ ਤੇ ਇਹ ਮੋਤ ਦਾ ਸਮਾਨ ਵੇਚਣ ਕੇ ਆਪਣੇ ਬੱਚਿਆਂ ਦੇ ਮੂੰਹ ਵਿੱਚ ਜ਼ਹਿਰ ਪਾ ਰਹੇ ਨੇ। ਉਧਰ ਫਿਲੋਰ ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜੋ ਲੋਕ ਆਪਣੀਆਂ ਦੁਕਾਨਾਂ ਅਤੇ ਘਰ ਵਿੱਚ ਲੁਕ ਛਿਪ ਕੇ ਇਹ ਮੋਤ ਦਾ ਸਮਾਨ ਚਾਇਨਾ ਡੋਰ ਵੇਚ ਰਹੇ ਨੇ, ਉਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਜੋ ਪੰਛੀਆਂ ਅਤੇ ਇਨਸਾਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸੋਨੂ ਭਾਜੀ, ਜਿਹੜਾ ਗੜਾ ਰੋਡ ਦੇ ਉੱਤੇ ਇੱਕ ਪੰਛੀ ਫਸਿਆ ਸੀ ਸਪੈਦੇ ਦੇ ਉੱਤੇ, ਬੜੀ ਉੱਚੀ ਉਚਾਈ ਵਿੱਚ ਸੀਗਾ, ਚਾਇਨਾ ਡੋਰ ਨੇ ਜਕੜਿਆ ਹੋਇਆ ਸੀ ਉਹਨੂੰ। ਤੁਸੀਂ ਸਾਨੂੰ ਵੀ ਫੋਨ ਕੀਤਾ ਤੇ ਮੌਕੇ ਤੇ ਆਪਾਂ ਫਾਇਰ ਬ੍ਰਿਗੇਡ ਦੀ ਗੱਡੀ ਮੰਗਾਈ ਹੈਗੀ, ਜਿਹਨਾਂ ਪੰਛੀ ਬਚਾ ਲਿਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਜੀ?
ਦੇਖੋ, ਸਭ ਤੋਂ ਪਹਿਲਾਂ ਮੈਂ ਉੱਪਰੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਦੇਖਿਆ ਪੰਛੀ ਲਟਕ ਰਿਹਾ, ਤੇ ਸਭ ਤੋਂ ਵੱਡੀ ਗੱਲ ਹੈ, ਕਈ ਗੱਡੀਆਂ ਆ ਰਹੀਆਂ ਜਾ ਰਹੀਆਂ, ਕੋਈ ਨਹੀਂ ਰੋਕ ਰਿਹਾ ਵੀ ਦੇਖਣ ਬੇਜ਼ੁਬਾਨ ਵਾਸਤੇ। ਪਰ ਜਿਹੜੇ ਬੱਚਿਆਂ ਨੂੰ ਆਪਣੇ ਪੇਰੈਂਟਸ ਜਿਹੜੇ ਹੈਗੇ ਆ, ਚਾਈਨਾ ਡੋਰ ਦੇ ਕੇ ਪਤੰਗਬਾਜ਼ੀ ਲਈ ਇੱਕ ਮਨੋਰੰਜਨ ਦਾ ਸਾਧਨ ਦੇ ਕੇ ਲੋਕਾਂ ਦੀ ਜਾਨ ਨਾਲ ਖੇਡਦੇ ਆ। ਬੇਜ਼ੁਬਾਨ ਦਾ ਹਾਲ ਦੇਖੋ ਕੀ ਹੋਇਆ। ਔਰ ਸਰ, ਇੱਕ ਚੀਜ਼ ਮੈਸੇਜ ਆ ਵੀ ਜਿਹੜੇ ਅੱਜ ਆਪਣੇ ਬੱਚੇ ਦੀ ਖੁਸ਼ੀ ਵਾਸਤੇ ਸਾਰਿਆਂ ਦੀ ਜਾਨਾਂ ਤੇ ਬੇਪਰਵਾਹ ਕਰਕੇ ਚਾਈਨਾ ਡੋਰ ਕਰ ਰਹੇ ਆ ਔਰ ਚਾਈਨਾ ਡੋਰ ਦਾ ਵੱਧ ਤੋਂ ਵੱਧ ਪ੍ਰਯੋਗ ਕਰਦੇ, ਕਈ ਸਾਲ ਹੋ ਗਏ। ਪ੍ਰਸ਼ਾਸਨ ਵੀ ਚਲੋ ਜ਼ੋਰ ਲਗਾ ਰਿਹਾ, ਪਰ ਕਈਆਂ ਸਾਲਾਂ ਤੋਂ ਹਜੇ ਤੱਕ ਇਹ ਜਿਹੜਾ ਹੈਗਾ ਚਾਈਨਾ ਡੋਰ ਦਾ ਹੱਲ ਨਹੀਂ ਹੋ ਸਕਿਆ ਤੇ ਬੜੇ ਲੋਕਾਂ ਦੀਆਂ ਗਰਦਨਾਂ ਕੱਟ ਹੋਈਆਂ। ਸੋ ਸਾਰੀ ਬੇਨਤੀ ਹੈ, ਮੈਸੇਜ ਆ ਵੀ ਆਹ ਦੇਖੋ, ਆਪਣੇ ਬੱਚਿਆਂ ਦੀ ਖੁਸ਼ੀ ਲਈ ਕਿਸੇ ਪੰਛੀਆਂ ਦਾ ਜਾਂ ਕਿਸੇ ਹੋਰ ਦਾ ਘਾਣ ਨਾ ਕਰੋ। ਸੋ ਅੱਗੇ ਜੇ ਤੁਸੀਂ ਪਤੰਗਬਾਜ਼ੀ ਕਰਨੀ ਹੈ ਤੇ ਨੋਰਮਲ ਡੋਰ ਆਪਣਾ ਪ੍ਰਯੋਗ ਕਰੋ।
ਜਿਹੜੇ ਦੁਕਾਨਦਾਰ ਆਪਣੇ ਚੰਦ ਪੈਸਿਆਂ ਲਈ ਦੁਕਾਨਾਂ ਵਿੱਚ ਚੋਰੀ ਜਾਂ ਕਿਸੇ ਹੋਰ ਪਾਸੇ ਰੱਖ ਕੇ ਤਾਂ ਇਹ ਡੋਰ ਵੇਚਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਭਾਜੀ?
ਉਹਨਾਂ ਨੂੰ ਇਹੀ ਕਹਿਣਾ ਜੀ, ਜਿਸ ਤਰ੍ਹਾਂ ਬੱਚਾ ਇਹਦੇ ਪੰਛੀ ਤੇ ਖੂਨ ਨਿਕਲਿਆ, ਤੁਸੀਂ ਕਮਾਈ ਕਰਕੇ ਇੱਕ ਜ਼ਹਿਰ ਆਪਣੇ ਬੱਚਿਆਂ ਦੇ ਮੂੰਹ 'ਚ ਪਾ ਰਹੇ ਆ। ਇਦਾਂ ਦੇ ਕਰਕੇ ਕਈਆਂ ਦਾ ਜਿਹੜਾ ਖੂਨ ਨਿਕਲਣਾ ਨੇਕ ਕਮਾਈ ਜਿਹੜੀ ਹੈਗੀ। ਦੇਖੋ, ਜੇ ਤੁਸੀਂ ਚਾਈਨਾ ਡੋਰ ਨਾ ਵੇਚੋਗੇ ਤਾਂ ਡੋਰ ਦੂਜੀ ਆਪਣੇ ਆਪ ਵਿਕੂਗੀ, ਪਰ ਇਹਨਾਂ ਦਾ ਥੋੜਾ ਦੇਖ ਕੇ ਤਰਸ ਕਰੋ ਵੀ ਕਿ ਜਿਹੜੇ ਬੇਜ਼ੁਬਾਨ ਵਿਚਾਰੇ ਕਿੱਥੇ ਜਾਣ, ਆਪਣੇ ਬੱਚੇ ਨੂੰ ਜ਼ਹਿਰ ਖਿਲਾ ਰਹੇ। ਮੇਰਾ ਤਾਂ ਮੰਨਣਾ ਜੀ।
ਵੀਰ ਜੀ, ਜੇ ਤੁਸੀਂ ਅੱਜ ਗੜਾ ਰੋਡ ਦੇ ਉੱਤੇ ਤੁਸੀਂ ਆ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਇੱਕ ਪੰਛੀ ਬਚਾਇਆ ਹੈਗਾ, ਤੁਹਾਨੂੰ ਕਿੱਥੋਂ ਪਤਾ ਲੱਗਾ ਸੀ ਭਾਜੀ ਪੰਛੀ ਬਚਦਾ ਇਹ?
ਸਾਨੂੰ ਸਰ ਮੀਡੀਆ ਕਰਮਚਾਰੀ ਪ੍ਰਭਪਾਲ ਜੀ ਦਾ ਫੋਨ ਆਇਆ ਤੇ ਆਪਣੇ ਬੇਕਰੀ ਵਾਲਿਆਂ ਦਾ ਫੋਨ ਆਇਆ ਕਿ ਪੰਛੀ ਫਸਿਆ ਹੋਇਆ।
ਜੀ ਬੇਕਰੀ ਆ ਸੋਨੂੰ ਭਾਜੀ ਦਾ?
ਹਾਂਜੀ, ਮਨਜੀਤ ਬੇਕਰੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਸੀਗੇ?
ਉਹ ਕਹਿੰਦੇ ਸੀ ਕਿ ਪੰਛੀ ਫਸਿਆ ਹੋਇਆ, ਚਾਈਨਾ ਡੋਰ ਦੇ ਨਾਲ ਜਕੜਿਆ ਹੋਇਆ ਤੇ ਉਹਨੂੰ ਆ ਕੇ ਬਚਾਇਆ ਜਾਵੇ।
ਜੀ, ਠੀਕ ਆ।
ਤੋਂ ਅਸੀਂ ਹਾਂਜੀ ਸਰ, ਮੌਕੇ ਤੇ ਆ ਕੇ ਅਸੀਂ ਬਚਾਇਆ ਪੰਛੀ ਨੂੰ।
ਬਚਾ ਲਿਆ ਭਾਜੀ?
ਕਾਫੀ ਜ਼ਖਮੀ ਆ ਵੈਸੇ, ਜਾਨ ਮਾਲ ਤੋਂ ਖਤਰਾ।
ਜਿਹੜੇ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਆ ਨਿਆਣੇ, ਜਿਹੜੇ ਚਾਈਨਾ ਡੋਰ ਵੇਚਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਵਾਸਤੇ ਸਰ ਬਹੁਤ ਮਾੜੀ ਗੱਲ ਹੈ ਜੀ, ਇਹ ਲੱਖਾਂ ਲੋਕਾਂ ਦੀਆਂ ਮਤਲਬ ਕਿ ਜਾਨਾਂ ਤੇ ਖੇਡ ਰਹੇ ਆ ਉਹ ਤੇ ਬਹੁਤ ਮਾੜੀ ਗੱਲ ਹੈ ਜੀ।
ਜੀ, ਫਿਲੌਰ ਦੇ ਵਿੱਚ ਅੱਜ ਬਹੁਤ ਹੀ ਇੱਕ ਮੰਦਭਾਗੀ ਜਿਹੜੀ ਘਟਨਾ ਦੇਖਣ ਨੂੰ ਮਿਲੀ ਹੈਗੀ ਆ, ਜਿੱਥੇ ਗੜਾ ਰੋਡ ਦੇ ਉੱਤੇ ਇੱਕ ਪੰਛੀ ਚਾਈਨਾ ਡੋਰ ਦੇ ਵਿੱਚ ਜਕੜਿਆ ਹੋਇਆ ਜੀਟੀ ਰੋਡ ਦੇ ਉੱਤੇ 25-30 ਫੁੱਟ ਦੀ ਰੇਂਜ ਦੇ ਉੱਤੇ ਜਿਹੜਾ ਉਚਾਈ ਦੇ ਉੱਤੇ ਆਪਣੀ ਜ਼ਿੰਦਗੀ ਔਰ ਮੌਤ ਦੇ ਵਿਚਕਾਰ ਲਟਕਦਾ ਰਿਹਾ, ਜਿਹਦੇ ਵਿੱਚ ਲੋਕਾਂ ਨੇ ਬੜੀ ਕੋਸ਼ਿਸ਼ ਤਾਂ ਕੀਤੀ ਇਹਨੂੰ ਕੱਢਣ ਦੀ, ਲੇਕਿਨ ਉਹਦੀ ਉਚਾਈ ਜ਼ਿਆਦਾ ਹੋਣ ਕਰਕੇ ਲੋਕਾਂ ਦੇ ਹੱਥ ਉਸ ਪੰਛੀ ਤੱਕ ਨਹੀਂ ਪਹੁੰਚ ਪਾ ਰਹੇ ਸੀ। ਤਾਂ ਮੌਕੇ ਤੇ ਮੀਡੀਆ ਕਰਮਚਾਰੀਆਂ ਨੂੰ ਲੋਕਾਂ ਨੇ ਫੋਨ ਕੀਤਾ, ਮੈਂ ਵੀ ਮੌਕੇ ਤੇ ਪੁੱਜਾ। ਮੈਂ ਮੌਕੇ ਤੇ ਪੁੱਜ ਕੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫਿਲੌਰ ਵਿਖੇ ਫੋਨ ਕੀਤਾ, ਜਿੱਥੇ ASI Charanjit Singh ਜਿਹੜਾ ਉਹਨਾਂ ਦਾ ਇੰਚਾਰਜ ਹੈਗਾ, ਉਹਨਾਂ ਨੇ ਕੁਝ ਹੀ ਮਿੰਟਾਂ ਵਿੱਚ ਉਹ ਗੱਡੀ ਉੱਥੇ ਭੇਜਤੀ ਤੇ ਜਿਹਦੇ ਕਰਕੇ ਬੜੀ ਜਦੋਜਹਿਦ ਕਰਕੇ ਉਹ ਪੰਛੀ ਜਿਹੜਾ ਉੱਥੋਂ ਬਚਾਇਆ ਗਿਆ। ਮੇਰਾ ਦੱਸਣ ਦਾ ਮਕਸਦ ਇਹੀ ਹੈਗਾ ਕਿ ਪੰਛੀ ਬਚਾਉਣਾ ਤਾਂ ਇੱਕ ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਹੈਗੀ ਆ। ਮੇਰਾ ਉਹਨਾਂ ਲੋਕਾਂ ਨੂੰ ਲਾਹਨਤ ਪਾਉਣਾ ਮੇਰਾ ਬਣਦਾ ਹੈਗਾ ਜਿਹੜੇ ਲੋਕ ਆਪਣੇ ਘਰਾਂ ਵਿੱਚ ਰੱਖ ਕੇ ਚਾਈਨਾ ਡੋਰ ਵੇਚਦੇ ਹੈਗੇ ਆ, ਬੱਚਿਆਂ ਨੂੰ ਇਹ ਲਤ ਲਾਉਂਦੇ ਆ, ਆਪਣੇ 200-400 ਰੁਪਏ ਦੇ ਖਾਤਰ ਇਹਨਾਂ ਪੰਛੀਆਂ ਨੂੰ ਔਰ ਜਿਹੜੀਆਂ ਮਨੁੱਖਤਾ ਦੀ ਜਿਹੜੀ ਜ਼ਿੰਦਗੀ ਨੂੰ ਘਾਣਾ ਜਿਹੜੀ ਆਪਣੀ ਖਤਰੇ ਵਿੱਚ ਪਾਉਂਦੇ ਹੈਗੇ ਆ, ਉਹਨਾਂ ਲੋਕਾਂ ਨੂੰ ਲਾਹਨਤਾਂ ਹੈਗੀਆਂ, ਦੁਕਾਨਦਾਰਾਂ ਨੂੰ ਲਾਹਨਤਾਂ ਹੈਗੀਆਂ, ਜਿਨ੍ਹਾਂ ਕਰਕੇ ਕੀਮਤੀ ਜਾਨਾਂ ਜਾ ਰਹੀਆਂ। ਅੱਜ ਇੱਕ ਪੰਛੀ ਪੂਰਾ 1 ਘੰਟਾ ਜ਼ਿੰਦਗੀ ਔਰ ਮੌਤ ਦੇ ਵਿਚਾਲੇ ਵਿਚਾਰਾ ਲਟਕਦਾ ਰਿਹਾ। ਉਹਨੂੰ ਬਚਾਉਣ ਲਈ ਕਾਫੀ ਲੋਕਾਂ ਨੇ ਕੋਸ਼ਿਸ਼ ਕੀਤੀ, ਲੇਕਿਨ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਆਣ ਕੇ ਉਸ ਦੀ ਜਾਨ ਬਚਾਈ, ਜਿਸ ਨੂੰ ਤੋਂ ਬਾਅਦ ਉਸ ਪੰਛੀ ਨੂੰ ਲਾਹੁਣ ਤੋਂ ਬਾਅਦ ਮਨਜੀਤ ਬੇਕਰੀ ਜਿਹੜੇ ਸੋਨੂ ਭਾਜੀ ਹੈਗੀ ਆ, ਉਹ ਵੀ ਇੱਥੇ ਮੌਕੇ ਤੇ ਸੀ। ਉਹਨਾਂ ਨੇ ਉਹ ਪੰਛੀ ਨੂੰ ਅਡਾਪਟ ਕੀਤਾ ਤੇ ਉਹਨੂੰ ਹਸਪੀਟਲ ਲੈ ਗਏ ਹੈਗੇ ਆ। ਮੇਰੀ ਇੱਕ ਵਾਰੀ ਫੇਰ ਫਿਲੌਰ ਸ਼ਹਿਰ ਦੇ ਜਿਹੜੇ ਦੁਕਾਨਦਾਰ ਹੈਗੇ ਆ ਤੇ ਪੁਲਿਸ ਪ੍ਰਸ਼ਾਸਨ ਹੈਗੀ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਲੋਕ, ਜਿਹੜੇ ਦੁਕਾਨਦਾਰ ਆਪਣੇ ਘਰਾਂ 'ਚ ਚਾਈਨਾ ਡੋਰ ਰੱਖ ਕੇ ਵੇਚਦੇ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਮਨੁੱਖਤਾ ਦਾ ਜੀਵਨ ਹੈਗਾ ਤੇ ਪੰਛੀਆਂ ਦਾ ਜੀਵਨ ਹੈਗਾ, ਉਹਨਾਂ ਨੂੰ ਬਚਾਇਆ ਜਾ ਸਕੇ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, AP news Punjabi, Phillaur ਸ਼ਹਿਰ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।